ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਗੋਬਿੰਦਪੂਰਾ ਜ਼ਿਲਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪਹਿਲਾਂ ਮੋਟਰ ਫਸ ਗਈ ਸੀ ਇਹਨਾਂ ਦੀ, ਤੇ ਬਾਈ ਨੇ ਸਾਡੇ ਨਾਲ ਕੰਟੈਕਟ ਕੀਤਾ ਸੀ। ਤੇ ਅੱਜ ਆਪਾਂ ਪਾ ਕੇ ਕੈਮਰਾ ਬੋਰ ਨੂੰ ਚੈੱਕ ਕਰਦੇ ਆਂ ਵੀ ਕੀ ਪ੍ਰੋਬਲਮ ਆ ਬੋਰ ਦੇ ਵਿੱਚ। ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ।
ਮਰੋ ਓਏ, ਜਾਣ ਦੇ। ਜੇ ਤਾਂ ਕਰ ਲਈ ਠੀਕ ਹੈ, ਨਹੀਂ ਫਿਰ ਕਰ ਲੈ। ਕਰਿਆ ਤਾਂ ਹੈ ਨਹੀਂ ਦੀ ਭੈਣ। ਹੌਲੀ ਚੱਲੀ, ਹੌਲੀ ਹੌਲੀ। ਹੈਲੋ। ਪਟਿਆਲਾ ਲੰਘੇ ਮੈਂ ਕਹਿੰਦਾ ਜੀ, ਪਟਿਆਲੇ ਤੋਂ ਸਰਹੰਦ ਦੇ ਲਵੇ ਲਵੇ ਲੱਗੇ ਹੋਏ ਨੇ। ਹਾਂ, ਫੋਨ ਆਇਆ ਸੀ, ਕਹਿੰਦਾ ਟਾਇਰ ਜਿਹਾ ਇੱਕ ਆਵਾਜ਼ ਕਰ ਰਿਹਾ, ਪਤਾ ਨਹੀਂ ਕੀ ਉਹਦਾ ਲੈ ਗਿਆ। ਕਹਿੰਦਾ ਸਰ ਜੇ ਤੋਂ ਦੱਬੀ ਚੱਲ, ਬਾਅਦ ਚ ਦੇਖਾਂਗੇ ਇਹਨੂੰ। ਟਾਇਰ ਉਹ ਰਬੜ ਜੀ ਲੈ ਗਈ ਹੁਣ ਇੱਕ ਪਾਸੋਂ ਗੱਡੀ ਦੇ ਟਾਇਰ ਦੀ। ਹਾਂ, ਮੈਂ ਤੂੰ ਲੈ ਜਾ, ਕੋਈ ਨਾ, ਕਿਹੜਾ ਕੋਈ ਹੋਰ। ਬਸ ਪਹੁੰਚਣਗੇ, ਉਹਨਾਂ ਨੂੰ ਸੁਨੇਹਾ ਲਾ ਦਿਓ ਵੀ ਉੱਥੇ ਹੀ ਅੱਜ ਪਹੁੰਚ ਜਾਣਗੇ। ਕੋਈ ਨਾ, ਉਹ ਸਾਰਾ ਅਸੀਂ ਦੱਸ ਦਾਂਗੇ ਉਹਨਾਂ ਨੂੰ, ਦੱਸਤਾ ਸੀ ਪਹਿਲਾਂ ਬੋਰ ਗਏ ਤੀ ਉਹਨੇ, ਉੱਥੇ ਗਏ ਤੀ, ਉਸੇ ਬੋਰ ਦੇ ਲਵੇ ਜਾ ਕੇ ਫੋਨ ਕਰਨਗੇ। ਕਾਹਨੂੰ ਗਏ ਤੀ ਉੱਥੇ ਰਾਜੇ ਜਾ ਗਏ ਤੀ, ਜਿੱਥੇ ਉਹ ਉਤਰਦੇ ਮੰਦਰ ਜੇ ਲਵੋਂ, ਉਦੋਂ ਗਾਹਾਂ ਵਾਲੀ ਆ ਉਹ ਆਪਣਾ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਨੰਬਰ ਦੇ ਦਾਂਗੇ, ਤੁਹਾਨੂੰ ਫੋਨ ਕਰ ਲੈਣਗੇ ਜਦੋਂ ਵਗ ਗਏ ਉੱਥੇ। ਕੋਈ ਨਾ, ਭੇਜ ਦੇਣਾ WhatsApp ਭੇਜ ਦਾਂ ਮੈਂ, ਇੱਕ ਟਾਈਮ ਬੋਰ ਚੈੱਕ ਕਰ ਰਿਹਾ ਜੀ, ਮੈਂ ਭੇਜ ਦੇਣਾ। ਠੀਕ ਹੈ ਜੀ। ਚਤਰ ਸਿੰਘ।
ਇਹ ਨਾਲ ਹੁਣ ਐ ਦੱਸਦਾ ਵੀ ਇੰਨੇ ਤੇ ਵਗ ਗਿਆ।
ਹਾਂ ਜੀ, ਹਾਂ।
ਹੈ?
ਸਾਰਾ ਦੱਸਾਂਗੇ।
ਕਿੰਨਾ ਹੋ ਗਿਆ ਦੇਖੀਂ? 173 ਤੇ ਪਾਣੀ ਹੈ ਜੀ।
173 ਤੇ ਪਾਣੀ?
ਹਾਂ ਜੀ।
ਅੱਛਾ, ਹੁਣ ਪਾਣੀ ਚ ਵਗਾਈ ਕੈਮਰਾ?
ਹਾਂ ਜੀ, ਹੁਣ ਪਾਣੀ ਜਾ ਰਿਹਾ।
ਅੱਛਾ।
ਆਹ ਤੱਕ ਤਾਂ ਮੋਟਰ ਗਈ ਹੋਈ ਹੈ, ਤੁਹਾਨੂੰ ਹੀ ਦੱਸਦਾ ਮੈਂ ਮੋਟਰ ਕਿੱਥੇ ਤੱਕ ਗਈ।
ਹਾਂ, ਮੈਂ
ਬਸ ਹੋਰ ਰੋਕ, ਚੱਲ ਆ। ਚੱਲ ਜਾਣ ਦੇ। ਰੋਕ ਉਰੇ, ਚੱਲ ਜਾਣ ਦੇ। ਉੱਪਰ ਕਰੀਂ ਮਾੜਾ ਜਿਹਾ, ਰੇਤਾ ਰੁੱਤਾ ਕੋਈ ਮਾਰਦੀ ਮਾੜਾ ਮੋਟਾ।
ਰੇਤਾ ਨਹੀਂ ਜਮੀ ਮਾਰਦੀ।
ਚੱਲ ਜਾਣ ਦੇ ਥੱਲੇ ਬਾਈ।
ਪਹਿਲਾਂ ਜਦੋਂ ਆਪਣੀ ਡਰਾਈਵਰੀ ਪਾਈ ਹੋਈ ਸੀ, 5 ਸਾਲਾਂ ਦੀ ਗੱਲ ਹੋ ਗਈ, ਇਹ ਭਾਵੇਂ 10 ਵਾਰ ਜਾ ਕੇ ਲਾਈਟ ਆਉਂਦੀ, ਕੇਰਾਂ ਸਾਫ਼ ਕਰਕੇ ਪੂਰੀ ਗੰਧਲ ਮਾਰਦੀ ਸੀ।
ਕਿੰਨਾ ਹੋ ਗਿਆ?
195, 96। ਅੱਛਾ, ਫੇਰ ਜਿੰਨਾ ਚਿਰ ਮਰਜ਼ੀ ਚੱਲੀ ਜਾਂਦੀ ਸੀ, ਫੇਰ ਸਾਫ਼ ਪਾਣੀ ਬਿਲਕੁਲ।
ਕਰ ਦੇ ਬਈ।
ਲਓ ਜੀ, ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰੇ, ਕਰਦੇ ਤਾਰ ਇਕੱਠੀ, ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਹਾਂ ਕੀ ਰਿਪੋਰਟ ਆ, ਕੀ ਡਿਟੇਲ ਆ ਆਪਣੇ ਬੋਰ ਦੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਗੋਬਿੰਦਪੁਰਾ ਜੀ।
ਹਾਂਜੀ।
ਤੇ ਜ਼ਿਲ੍ਹਾ ਬਰਨਾਲਾ ਤੇ ਨੀਅਰ ਮੰਨ ਲਓ ਸ਼ੇਰਪੁਰਾ ਜੀ।
ਹਾਂਜੀ।
ਬੋਰ ਚੈੱਕ ਕਰਿਆ ਤੀ, ਇਹ ਬਾਈਆਂ ਦਾ ਮੋਟਰ ਪਾਈ ਤੀ ਬਿਨਾਂ ਡਰਾਈਵਰੀ ਤੋਂ ਪਾਈ ਹੋਈ ਤੀ ਤੇ ਤਾਰ ਨਾਲ ਮੋਟਰ ਪਾਈ ਤੀ। ਇਹ ਮੋਟਰ ਵਧੀਆ ਚੱਲਦੀ ਤੀ, ਪਾਣੀ ਬਹੁਤ ਵਧੀਆ ਸੀ ਤਕਰੀਬਨ ਮਤਲਬ 3-4 ਸਾਲਾਂ ਦਾ।
ਹਾਂਜੀ।
ਤੇ ਉਹ ਤੋਂ ਬਾਅਦ ਇਹ ਮੋਟਰ ਕੱਢਣ ਲੱਗੇ, ਜਦੋਂ ਪਾਣੀ ਘਟ ਗਿਆ, ਉਹ ਕੱਢ ਕੇ ਦੇਖਣ ਲੱਗੇ ਤਾਂ ਮੋਟਰ ਨਿਕਲੀ ਨਹੀਂ ਹੈਗੀ, ਤੇ ਉਹਨੇ ਕੱਸ ਕੇ ਖੜਾ ਹੁਣ। ਚਲੋ ਬਾਈਆਂ ਨੇ ਆਪਦੀ ਹਿੰਮਤ ਨਾਲ ਆਪ ਹੀ ਮੋਟਰ ਆਪ ਹੀ ਕੱਢ ਲਈ ਬਾਹਰੇ।
ਹਾਂਜੀ।
ਤੇ ਮੋਟਰ ਕੱਢ ਲਈ, ਉਹ ਤੋਂ ਬਾਅਦ ਬਾਈਆਂ ਨੇ ਚੈੱਕ ਕਰਾਉਣ ਬਾਰੇ ਸੋਚਿਆ ਵੀ ਆਪਾਂ ਕੈਮਰੇ ਨਾਲ ਬੋਰ ਚੈੱਕ ਕਰਾਵਾਂਗੇ। ਅਸੀਂ ਬੋਰ ਚੈੱਕ ਕਰਨ ਆਏ ਤੇ ਜਦੋਂ ਅਸੀਂ ਦੇਖਿਆ ਉੱਥੋਂ ਮੰਨ ਲਓ ਬੋਰ ਆ ਜਿਹੜਾ ਤਕਰੀਬਨ ਇਹਦੇ ਵਿੱਚ ਰੇਤਾ ਚੜ੍ਹ ਗਿਆ ਸੀ ਥੱਲੋਂ ਤੇ ਬੋਰ ਦੇ ਵਿੱਚ, ਤੇ ਬੋਰ ਟੁੱਟ ਗਿਆ ਸੀ। 195 ਫੁੱਟ ਬੋਰ ਵਿਹਲਾ। ਹੁਣ ਇਸ ਟਾਈਮ ਅਸੀਂ ਕੈਮਰੇ ਨਾਲ ਚੈੱਕ ਕਰਕੇ ਬਾਈਆਂ ਨੂੰ ਤਸੱਲੀ ਕਰਵਾ ਦਿੱਤੀ ਹੈ। ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਤੇ ਮੋਬਾਈਲ ਨੰਬਰ ਹੈ 9781754490। ਬਾਕੀ YouTube ਦੇ ਐਡ ਦੇ ਉੱਤੇ ਵੀ ਸਾਡਾ ਨੰਬਰ, ਕਨੈਕਟ ਨੰਬਰ ਲਿਖਿਆ ਹੁੰਦਾ ਹੈ। ਬਾਕੀ YouTube ਤੇ ਚੈਨਲ ਬਣਾ ਕੇ ਕਦੋਂ ਮਰਜ਼ੀ ਸਰਚ ਕਰ ਸਕਦੇ ਹੋ, ਸਾਡੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਕਰ ਸਕਦੇ ਹੋ।